ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਪ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਟਾਈਮ ਹੋ ਗਿਆ ਜੀ, ਚਲੋ ਕੀ ਟਾਈਮ ਹੋ ਗਿਆ ਵੇਖੀ ਭਲਾ, ਦੋ ਵੱਜ ਗਏ, ਦੋ ਵਜੇ ਸਹੀ ਦਸ ਮਿੰਟ ਰਹਿੰਦੇ ਨੇ।
ਦੋ ਵਜੇ ਦਸ ਮਿੰਟ।
ਤੇ ਆਪਾਂ ਅੱਜ ਕੱਲ ਬਹੁਤ ਹੀ ਜ਼ਿਆਦਾ ਸਿਆਣੇ ਬਣੇ ਪਏ ਆ, ਕਿਉਂਕਿ ਤੁਹਾਨੂੰ ਪਤਾ ਜੀ ਬੱਚੇ ਸਕੂਲ ਜਾਣ ਲੱਗ ਗਏ ਹਨਾ, ਤੇ ਫਿਰ ਬੱਚੇ ਜਦੋਂ ਸਕੂਲੋਂ ਆਉਂਦੇ ਤਾਂ ਕੁਛ ਨਾ ਕੁਛ ਖਾਣ ਨੂੰ ਮੰਗਦੇ ਆ। ਤੇ ਇਹ ਤੋਂ ਚੰਗਾ ਕਿ ਆਪਾਂ ਉਹਨਾਂ ਨੂੰ ਊਟ ਪਟਾਂਗ ਦਈਏ ਤੇ ਆਪਾਂ ਉਹਨਾਂ ਨੂੰ ਵਧੀਆ ਵਧੀਆ ਖਾਣਾ ਬਣਾ ਕੇ ਰੱਖਦੇ, ਫਿਰ ਵੀ ਮੂੰਹ ਵਿੰਗਾ ਕਰਕੇ ਹੀ ਖਾਂਦੇ ਨੇ, ਉਹ ਖੁਸ਼ ਹੋ ਕੇ ਨਹੀਂ ਖਾਂਦੇ।
ਵਧੀਆ ਜਿੱਦਾਂ ਮਟਰ ਪਨੀਰ ਦੇ ਦੀ ਬੈਲ ਭਰੇ ਰਾਜਮਾ ਦੇ ਦੀ।
ਨਹੀਂ, ਰਾਜਮਾਂਹ 'ਚ ਮੈਂ ਅੱਧਾ ਕਿਲੋ ਤਾਂ ਟਮਾਟਰ ਪਾਤੇ ਹੈਂ, ਤੇ ਪਨੀਰ ਕੀ ਰੀਸ ਕਰ ਲੂਗਾ ਟਮਾਟਰਾਂ ਦੀ।
ਬੈ ਹੋਰ ਹੋ ਜੇ। ਆਹੋ।
ਤੇ ਅੱਜ ਮੈਨੂੰ ਇੱਕ ਗਾਣਾ ਬੜਾ ਚੇਤੇ ਆਉਂਦਾ, ਪਰ ਮੈਂ ਗਾਣਾ ਤੁਹਾਡਾ ਸ਼ੇਅਰ ਨਹੀਂ ਕਰਨਾ ਹੈਗਾ। ਗਾਣੇ ਦਾ ਉਹਦੇ ਜਿਹੜੇ ਲੀਰਿਕਸ ਉਹ ਥੋੜਾ ਦੂਜੇ ਲੋਟ ਹੋ ਜਾਂਦੇ, ਫਿਰ ਤੁਸੀਂ ਸਮਝਣਾ ਨਹੀਂ ਹੈਗਾ ਹਨਾ। ਇਹ ਚੰਗਾ ਕਿ ਆਪਾਂ ਸੁਣਾਉਂਦੇ ਨਹੀਂ ਹੈਗੇ, ਐਵੇਂ ਕਿਤੇ ਉੱਤੇ ਕੀ ਕਹਿੰਦੇ ਹੁੰਦੇ ਨੇ ਸੈਂਸਰ ਬੋਰਡ ਵਾਲੇ ਆਬਜੈਕਸ਼ਨ ਲਾ ਦੇਣਗੇ ਹਨਾ, ਕੋਈ ਫਾਇਦਾ ਨਹੀਂ। ਉਹਨਾਂ ਨੇ ਕਹਿਣਾ ਵੀ ਇਹ ਕਾਪੀਰਾਈਟ ਨਾ ਪਾ ਦੇਣ ਕਿਤੇ।
ਨਾਲੇ ਕਿਤੇ ਕਾਪੀਰਾਈਟ ਨਾ ਆ ਜੇ।
ਜਿਹੜਾ ਗਾਣਾ ਹੈ ਉਹ ਬੜਾ ਤਗੜਾ ਗਾਣਾ, ਮੇਰੇ ਖੁਦ ਦੇ ਹੀ ਬੋਲ ਨੇ, ਖੁਦ ਦੇ ਹੀ ਮੈਂ ਲਿਖਿਆ ਹੋਇਆ ਏ। ਤੇ ਤੂੰ ਤਾਂ ਥੱਲੇ ਨਹੀਂ ਬਹਿ ਕੇ ਇੱਥੇ ਸਬਜ਼ੀ ਬਣਾਉਂਦੀ ਲਿਖਿਆ, ਤੂੰ ਤਾਂ ਥੱਲੇ ਬਹਿਣ ਦਾ ਮੇਰੇ ਕੋਲ ਟਾਈਮ ਹੈਗਾ?
ਤੂੰ ਤਾਂ ਥੱਲੇ ਬਹਿ ਕੇ।
ਚਾਉਣਾ ਮੈਨੂੰ ਬਹਿਣ ਦਿੰਦਾ ਤੂੰ ਤਾਂ ਥੱਲੇ ਕਿਤੇ ਹੈ?
ਚੌਣੇ ਨੂੰ ਤੂੰ ਵੀ ਚੌਣੇ ਚ ਹੀ ਆਉਂਦੀ।
ਨਹੀਂ, ਮੈਂ ਚਾਉਣੇ ਚ ਨਹੀਂ ਹੁੰਦੀ, ਮੈਂ ਤਾਂ ਬਹੁਤ ਸਿਆਣੀ ਸਮਝਦਾਰ ਕੁੜੀ। ਜਿਹੜੇ ਮੈਂ ਤੁਸੀਂ ਦੇਖੋ ਮੈਂ ਕਿੰਨੀ ਮਲਟੀ ਟੈਲੈਂਟਡ ਹੀ ਹੁੰਦਾ ਨਾ, ਵੀ ਮੈਂ ਸਬਜ਼ੀ ਬਣਾਉਂਦੇ ਹੁੰਦੇ ਗਾਣਾ ਵੀ ਲਿਖ ਲੈਂਦੀ ਆ।
ਅਮਨ, ਇੱਕ ਆਪਾਂ ਨੇ ਦੁਪੱਟਾ ਲੈਣਾ ਵਾਈਟ ਵਾਈਟ ਲੈਸ ਲਾ ਕੇ ਭੇਜਣਾ, ਇੱਕ ਬਲੈਕ ਲੈਣਾ, ਬਲੈਕ ਲੈਸ ਲਾ ਕੇ ਭੇਜਣਾ, ਯਾਦ ਰੱਖੀ।
ਕੋਈ ਗੱਲ ਨਹੀਂ, ਲਿਖ ਲੈ ਕਾਪੀ ਤੇ।
ਹਾਂ, ਇੱਕ ਲੈਣਾ ਆਪਾਂ ਟੈਬੀ ਦਾ, ਇੱਕ ਲੈਣਾ ਵੈਲਵਟ ਦਾ।
ਤੇ ਇੱਧਰ ਆਪਾਂ ਅੱਜ ਖਾਣੇ 'ਚ ਬਣਾ ਲਏ ਰਾਜਮਾ ਚਾਵਲ, ਤੇ ਰਾਜਮਾ ਆਪਾਂ ਉਬਲਣੇ ਧਰੇ ਹੋਏ ਨੇ, ਤੇ ਇਹਦੇ ਨਾਲ ਲੱਗ ਰਿਹਾ ਜੀ ਇੱਧਰ ਤੜਕਾ ਤਿਆਰ ਹੋ ਰਿਹਾ ਰਾਜਮਾ ਦਾ ਹਨਾ। ਤੇ ਮੈਨੂੰ ਨਾ ਇੱਦਾਂ ਸਿੱਧੇ ਹੀ ਭਿਉਂ ਕੇ ਰਾਜਮਾ ਨੂੰ ਤੜਕਾ ਲਾ ਕੇ ਬਣਾਉਣਾ ਮੈਨੂੰ ਵਧੀਆ ਨਹੀਂ ਲੱਗਦਾ ਹੈਗਾ। ਤੇ ਛੋਲੇ ਜਿਹੜੇ ਕਾਲੇ ਛੋਲੇ ਹੁੰਦੇ ਨਾ, ਉਹ ਕਦੀ ਵੀ ਉਬਾਲ ਕੇ ਨਹੀਂ ਬਣਾਉਣੇ ਚਾਹੀਦੇ, ਉਹਦਾ ਟੇਸਟ ਜਿਹੜਾ ਚੇਂਜ ਹੋ ਜਾਂਦਾ।
ਤੂੰ ਰੈਸਪੀ ਦੇ ਰਹੀ ਹੈ?
ਨਹੀਂ, ਰੈਸਪੀ ਨਹੀਂ, ਕਈ ਵਿੱਚ ਇਹੋ ਜਿਹੇ ਵੀ ਹੁੰਦੇ ਲੋਕ ਜਿਹੜੇ ਛੋਲੇ ਉਬਾਲ ਕੇ ਬਣਾਉਂਦੇ ਕਾਲੇ, ਉਹਨਾਂ ਦਾ ਟੇਸਟ ਵਧੀਆ ਨਹੀਂ ਹੁੰਦਾ ਹੈਗਾ।
ਨਾ, ਅਸੀਂ ਤਾਂ ਕਦੇ ਨਹੀਂ ਉਬਾਲ ਕੇ ਬਣਾਏ।
ਤੇ ਹੁਣ ਆਪਾਂ ਰਾਜਮਾ ਬਣਾਉਣੇ ਦਾ ਟਾਈਮ ਦੋ ਵੱਜ ਗਏ ਤੇ ਸਹੀ ਢਾਈ ਵਜੇ ਸਾਰਿਆਂ ਨੇ ਆ ਜਾਣਾ।
ਆ ਮੈਂ ਇੱਧਰ ਆ ਡਿਸਕਸ ਕਰਨਾ, ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ ਮੇਰੇ ਫੋਨ ਤੇ ਅਹ ਕੀ ਬਰਬਰੀ ਫੈਬਰਿਕ ਗਰਮੀ ਚ ਵੇਅਰ ਹੁੰਦਾ?
ਓਕੇ, ਤੂੰ ਇੱਧਰ ਮੂੰਹ ਕਰਨਾ।
ਆ ਦੇਖੋ ਜੀ, ਬਰਬਰੀ ਫੈਬਰਿਕ।
ਬਿਲਕੁਲ ਲਾਈਟ ਵੇਟ ਹੈ ਯਾਰ, ਕਾਟਨ ਦੀ ਲਾਈਨਿੰਗ ਲਵਾਓ ਤੇ ਗਰਮੀਆਂ 'ਚ ਨਜ਼ਾਰੇ ਲਓ, ਪਾਓ, ਠੀਕ ਹੈ ਨਾ?
ਲਓ ਯਾਰ, ਬਰਬਰੀ ਬਰਬਰੀ ਬਹੁਤ ਫੈਬਰਿਕ ਆਇਆ ਪਿਆ ਆਪਣੇ ਕੋਲ ਵਾਧੂ।
ਕੋਈ ਚੱਕਰ ਵਾਲੀ ਗੱਲ ਨਹੀਂ, ਕਿਉਂਕਿ ਅਸੀਂ ਖੁਦ ਪਾਉਂਦੇ ਆ। ਹਾਂ, ਤਾਂ ਕਿਉਂਕਿ ਹੁਣ ਤੁਹਾਨੂੰ ਜਿਵੇਂ ਦੱਸਿਆ ਕਿ ਮੌਸਮ ਦੇ ਹਿਸਾਬ ਨਾਲ ਚੀਜ਼ਾਂ ਆਉਣ ਲੱਗ ਗਈਆਂ। ਪਹਿਲਾਂ ਗਰਮੀ ਬਰਦਾਸ਼ਤ ਹੁੰਦੀ ਲੋਕਾਂ ਕੋਲ ਤੇ ਉਹੋ ਜਿਹੇ ਕੱਪੜੇ ਆਉਂਦੇ ਹਨ। ਹੁਣ ਲੋਕਾਂ ਕੋਲ ਗਰਮੀ ਬਰਦਾਸ਼ਤ ਨਹੀਂ ਹੁੰਦੀ ਹੈਗੀ ਹੈ ਨਾ, ਤੇ ਉਸੇ ਕਰਕੇ ਕੱਪੜਾ ਜਿਹੜਾ ਗਰਮੀ ਦੇ ਹਿਸਾਬ ਨਾਲ ਹੀ ਆਉਣ ਲੱਗ ਗਿਆ ਵੀ ਲੋਕੀ ਕਿੱਦਾਂ ਦਾ ਵੇਅਰ ਕਰਨਾ ਚਾਹੁੰਦੇ ਨੇ।
ਲੀਕ ਲੈਂਥ
ਪਸੰਦ ਲੋਕਾਂ ਦੀ ਜਿਹੜੀ ਹੋ ਗਈ ਬਿਲਕੁਲ ਲਾਈਟ ਵੇਟ। ਹੁਣ ਜਿਹੜਾ ਮੇਰੇ ਸੂਟ ਪਾਇਆ ਟੈਬੀ ਦਾ, ਇਹ ਤੁਸੀਂ ਦੇਖੋ ਕਿੰਨਾ ਪਤਲਾ, ਸਿਰਫ ਇੱਕ ਦੁਪੱਟੇ ਜਿੰਨਾ ਭਾਰ ਹੈ ਸੂਟ ਦਾ, ਤੇ ਕਾਟਨ ਦੀ ਲਾਈਨਿੰਗ ਲੱਗੀ ਹੋਈ ਤੇ ਗਰਮੀ 'ਚ ਆਰਾਮ ਨਾਲ ਪਾਈਦਾ।
ਤੇਰੇ ਟੈਬੀ ਦਾ ਪਾਇਆ, ਮੇਰਾ ਬਰਬਰੀ ਦਾ।
ਸੋਨੂ ਦਾ ਬਰਬਰੀ ਦਾ ਹੁਣ ਜਿਹੜਾ ਪਾਉਣ ਲੱਗੀ ਨਹਾ ਕੇ। ਨਹੀਂ ਨਹਾਤੀ ਹੋਈ, ਸੋਨੂ ਕਹਿੰਦੀ ਮੈਂ ਨਹਾ ਕੇ ਨਹੀਂ ਪਾਉਣਾ ਹੈਗਾ, ਮੈਂ ਸਵੇਰੇ ਨਹਾ ਲਈ ਸੀ। ਤੇ ਮੈਂ ਨਹਾਤੀ ਨਾ ਨਹਾਤੀ ਇੱਕੋ ਬਰਾਬਰ, ਮੇਰੀ ਸ਼ਕਲ ਤੇ ਕੋਈ ਰੂਪ ਹੀ ਨਹੀਂ ਚੜਦਾ ਹੈਗਾ, ਕੀ ਕਰੀਏ ਜੀ। ਚਲੋ ਹੁਣ ਆਪਾਂ ਫਟਾਫਟ ਤੜਕਾ ਲਾ ਦਿੰਦੇ ਹਾਂ, ਰੋਟੀ ਪਾਣੀ ਤਿਆਰ ਕਰਕੇ ਰੱਖ ਦਿੰਦੇ ਹਾਂ। ਉਧਰ ਆਪਾਂ ਸਲਾਦ ਸਲੂਦ ਕੱਟ ਲਿਆ ਤੇ ਉਧਰ ਚੌਲ ਆਪਾਂ ਨੇ ਪਰਾਤ ਭਰ ਕੇ ਭਿਉਂਤੀ ਏ। ਤੇ ਹੁਣ ਆਪਾਂ ਪਾਣੀ ਗਰਮ ਧਰਦੇ ਹਾਂ, ਰਾਜਮਾਂਹ ਦਾ ਪਾਣੀ ਉਬਲ, ਰਾਜਮਾਂਹ ਉਬਲ ਜਾਣ ਥੋੜੇ ਜਿਹੇ, ਫਿਰ ਆਪਾਂ ਨਾਲ ਹੀ ਚੌਲਾਂ ਦਾ ਪਾਣੀ ਧਰ ਦੇਣਾ ਏ। ਬਸ ਇੱਕ ਦੋ ਉਬਾਲਾ ਦਵਾਉਣਾ ਰਾਜਮਾਂਹ ਨੂੰ। ਇਹਨਾਂ ਨੂੰ ਤੁਸੀਂ ਵੀਡੀਓ ਲਾਈਕ ਕਰ ਦਿਓ। ਤੁਸੀਂ ਵੀਡੀਓ ਕਾਹਤੋਂ ਨੀ ਲਾਈਕ ਕਰਦੇ, ਕੀ ਗੱਲ ਤੁਹਾਨੂੰ ਦੱਸੋ ਹੈ, ਕਿਉਂ ਤੁਸੀਂ ਮੰਨਦੇ ਹੈਗੇ, ਕਿਉਂ ਤੁਸੀਂ ਮੇਰੀ ਸਿਰਦਰਦੀ ਕਰਾਈ?
ਨਹੀਂ ਨਹੀਂ, ਬਾਹਰ ਆਉਣਾ ਇਹਨਾਂ ਨੇ। ਪੋਨੀ ਦੇਖੋ ਮੇਰੀ ਮੰਮੀ ਦੀ, ਮੇਰੀ ਮੰਮੀ ਤਾਂ ਸਾਨੀਆ ਮਿਰਜ਼ਾ ਬਣੀ ਫਿਰਦੀ ਪੋਨੀ ਕਰਕੇ। ਹਾਂ, ਕਿਤੇ ਐਟੀਟਿਊਡ ਦੇਖਿਆ ਨਾ।
ਉਧਰ ਬਹਿ ਜਾ, ਪਤਾ ਲੈ ਲੈ ਕੁੜਮਣੀ ਦਾ।
ਕੁੜਮਣੀ ਦਾ ਪਤਾ ਲੈ ਲੈ ਕਹਿੰਦੀ, ਇਹ ਕੁੜਮਣੀ ਨੂੰ ਕੀ ਹੋਇਆ ਨਹੀਂ ਹੈ।
ਹੋਰ ਅੰਦਰ ਬੈਠੇ ਨੇ। ਉਹ ਨਹੀਂ, ਵੈਸੇ ਹੀ ਪਤਾ ਲੈ ਲੈ, ਹੋਰ ਤੇ ਕੁਛ।
ਹਾਂ, ਆਹ ਹਾਲ ਚਾਲ ਪੁੱਛਣਾ ਚਾਹੀਦਾ ਸਾਰੇ ਦਿਨ ਚ ਇੱਕ ਅੱਧੇ ਵਾਰੀ ਇੱਕ ਦੂਜੇ ਦਾ ਵੀ ਕਿੱਦਾਂ।
ਜਿਹੜੇ ਹਿਸਾਬ ਨਾਲ ਅੰਦਰੋਂ ਅੰਦਰ ਹੀ ਰਹਿੰਦੀਆਂ, ਹਾਲ ਚਾਲ ਪੁੱਛਣਾ ਚਾਹੀਦਾ।
ਹੋਰ ਇਹ ਤਾਂ ਰੂਮ ਨੰਬਰ ਇੱਕ, ਰੂਮ ਨੰਬਰ ਦੋ 'ਚ ਜੇ ਕੋਈ ਆਉਂਦਾ ਤਾਂ ਕਹਿਣਾ ਕਿੱਧਰ ਮੰਮੀ? ਮੰਮੀ ਰੂਮ ਨੰਬਰ ਜਿਹੜੇ ਹੈਗੇ ਨੇ ਮਨਪ੍ਰੀਤੋ ਉਹ ਹੈਗੀ ਰੂਮ ਨੰਬਰ ਦੋ 'ਚ, ਤੇ ਜਿਹੜੀ ਇੰਦਰਜੀਤ ਕੌਰ ਰੂਮ ਨੰਬਰ ਪੰਜ 'ਚ ਹੈ।
ਆ ਆਈਸੀ ਰੂਮ ਹੈ, ਇੱਥੇ ਜਿਹੜਾ ਵੜ ਜਾਂਦਾ ਨਿਕਲਦਾ ਨਹੀਂ ਛੇਤੀ।
ਹਾਂ, ਇਹ ਇਹ ਹੈਗਾ ਸਾਡਾ ਆਈਸੀ ਰੂਮ। ਇਹ ਤਾਂ ਇਕੱਠੇ ਹੀ ਪਏ ਹੁੰਦੇ ਸਾਰੇ,
ਇਹ ਤੇ ਇਕੱਠੇ ਪਏ, ਜਿਹੜਾ ਵੜ ਜਾਂਦਾ ਮੁੜ ਕੇ ਨਿਕਲਦਾ ਨਹੀਂ।
ਨਿਕਲਦਾ ਹੀ ਨਹੀਂ ਹੈਗਾ। ਉਹਨੂੰ ਛੇਤੀ ਛੁੱਟੀ ਨਹੀਂ ਦੇਈਦੀ ਇੱਧਰ।
ਉਹ ਆਈਸੀ ਰੂਮ,
ਹਾਏ ਓ ਰੱਬਾ।
ਉਹ ਉਹ ਆਪਣਾ ਓਪੀਡੀ, ਠੀਕ ਹੈ।
ਹੂੰ, ਉਹ ਉਧਰ ਆਪਰੇਸ਼ਨ ਥੀਏਟਰ ਹੋ ਗਿਆ।
ਹੂੰ।
ਆਹ ਜਰਨਲ ਵਾਰਡ ਤੇ ਦੇਖੋ ਤੁਸੀਂ, ਬਿਸਤਰੇ ਬੂਤਰੇ ਕੱਪੜੇ ਕੁੱਪੜੇ ਪਏ ਮਰੀਜ਼ਾਂ ਦੇ।
ਉਹ ਆਪਣਾ ਮੈਡੀਕਲ ਰੂਮ ਹੈ, ਉੱਥੋਂ ਦਵਾਈਆਂ ਨਿਕਲਦੀਆਂ, ਬਾਹਰ ਆਉਂਦੀਆਂ ਜਾਂਦੀਆਂ।
ਹਾਏ ਓ ਰੱਬਾ, ਕੀ ਬਣੂਗਾ ਸਾਡੇ ਟੋਲੇ ਦਾ। ਤੇ ਗਾਣਾ ਮੈਨੂੰ ਫੇਰ ਯਾਦ ਆ ਗਿਆ ਤੇ ਹੁਣ ਨੀ ਮੈਂ ਵੀਡੀਓ ਬੰਦ ਕਰਨ ਲੱਗੀ। ਲੋ ਜੀ, ਰਾਜਮਾ ਆਪਾਂ ਉਬਾਲ ਲਏ ਸੀ ਤੇ ਤੜਕੇ 'ਚ ਆਪਾਂ ਪਾਤੇ। ਤੇ ਇੱਥੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਕਿ ਰਾਜਮਾ ਜਿਹੜੀਆਂ ਭੈਣਾਂ ਨਹੀਂ ਨਾ ਖਾਂਦੀਆਂ, ਕਹਿੰਦੇ ਵੀ ਬੈ ਆ ਸਾਨੂੰ ਹਨਾ, ਵੀ ਬੈ ਬਾਦੀ ਤੋਂ ਅਲਰਜੀ ਹੈ ਹਨਾ, ਤੇ ਇਸ ਕਰਕੇ ਤੁਸੀਂ ਰਾਜਮਾ ਉਬਾਲ ਲਿਆ ਕਰੋ ਥੋੜਾ ਜਿਹਾ ਲੂਣ ਪਾ ਕੇ, ਤੇ ਜਿਹੜਾ ਉਹਦਾ ਪਾਣੀ ਹੁੰਦਾ ਉਬਲਿਆ ਹੋਇਆ ਉਹ ਨਾ ਸਬਜ਼ੀ 'ਚ ਪਾਇਆ ਕਰੋ, ਠੀਕ ਹੈ? ਕਿਉਂਕਿ ਜ਼ਿਆਦਾਤਰ ਲੋਕ ਨਾ ਉਹੀ ਸਬਜ਼ੀ 'ਚ ਪਾਣੀ ਪਾ ਦਿੰਦੇ ਆ ਤੇ ਉਹਦੇ ਕਰਕੇ ਫਿਰ ਜਿਹੜੀ ਬੈ ਹੈ ਉਹ ਜ਼ਿਆਦਾ ਹੋ ਜਾਂਦੀ ਉਹਦੇ ਵਿੱਚ। ਇਸ ਕਰਕੇ ਇਹ ਪਾਣੀ ਤੁਸੀਂ ਕੱਢ ਦਿਓ, ਠੀਕ ਹੈ? ਤੇ ਉਹਦੇ ਵਿੱਚ ਨਵਾਂ ਜਿਹੜਾ ਗਰਮ ਪਾਣੀ ਤਾਜ਼ਾ ਐਕਸਟਰਾ ਪਾਣੀ ਉਹ ਐਡ ਕਰ ਦਿਓ, ਜਿਹੜਾ ਤੁਸੀਂ ਜਿੰਨੀ ਕੁ ਤੁਸੀਂ ਤਰੀ ਰੱਖਣਾ ਚਾਹੁੰਦੇ ਹੋ। ਤੇ ਨਾਲੇ ਰਾਜਮਾ ਸਵਾਦ ਵੀ ਬਣਦੇ ਨੇ, ਨਾਲੇ ਕੋਈ ਬੈ ਬੂ ਵਾਲੀ ਕੋਈ ਪ੍ਰੋਬਲਮ ਨਹੀਂ ਹੁੰਦੀ। ਤੇ ਲਸਣ ਵੱਧ ਤੋਂ ਵੱਧ ਪਾਇਆ ਕਰੋ ਰਾਜਮਾ ਦੇ ਵਿੱਚ। ਲਓ ਜੀ, ਆਹ ਪਾਣੀ ਆਪਾਂ ਸਾਰਾ ਡੋਲ ਦਿੰਨੇ ਆ। ਤੇ ਤਰੀ ਵਾਲੀ ਸਬਜ਼ੀ 'ਚ ਹਮੇਸ਼ਾ ਗਰਮ ਪਾਣੀ ਪਾਇਆ ਕਰੋ, ਨਾਲ ਤਾਂ ਸੀਟੀ ਜਲਦੀ ਲੱਗ ਜਾਂਦੀ ਹੈ ਤੇ ਨਾਲੇ ਇਹਦਾ ਉਹਦਾ ਕਲਰ ਤੇ ਟੇਸਟ ਜਿਹੜਾ ਵਧੀਆ ਆਉਂਦਾ। ਆ ਇੱਥੇ ਰੱਖ ਰੱਖ ਡੱਬਾ। ਬਹੁਤ ਟਾਈਮ ਬਾਅਦ ਆਇਆ ਚਾਚਾ, ਫਾਈਨਲੀ ਚਾਚਾ ਬੈਕ ਟੂ ਕੀ ਕਹਿੰਦੇ ਇੰਡੀਆ। Welcome to India, ਤਾੜੀਆਂ।
ਬੈਕ ਟੂ ਛਾਜਲਾ।
ਚਾਚਾ ਜੀ ਬਹੁਤ ਦਿਨਾਂ ਬਾਅਦ ਇੰਡੀਆ ਪਹੁੰਚੇ ਨੇ ਤੇ ਇਹਨਾਂ ਦਾ ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਉਹ ਗਲਾਸ ਚੱਕੋ ਪੁੱਤ, ਬਾਬਾ ਜੀ ਨੂੰ ਬਹਿ ਲੈਣ ਦਿਓ।
ਤੇ ਬਹੁਤ ਸੱਚਾ ਆਡੀਅੰਸ ਸਾਨੂੰ ਮਿਸ ਕਰਦੀ, ਕਹਿੰਦੇ ਵੀ ਬਾਬਾ ਜੀ ਕਿੱਧਰ ਗਏ ਨੇ, ਬਾਬਾ ਜੀ ਕਿੱਧਰ ਗਏ ਨੇ।
ਅੱਛਾ।
ਤੇ ਉਹਨਾਂ ਨੂੰ ਮੈਂ ਦੱਸ ਰੱਖਿਆ ਵੀ ਉਹਨਾਂ ਦਾ ਸ਼ੈਨਗਨ ਵੀਜ਼ਾ ਲੱਗਿਆ ਹੋਇਆ ਏ।
ਠੀਕ ਹੈ।
ਤੇ ਉਹ ਕਦੀ ਇੰਡੀਆ, ਕਦੀ ਯੂਰਪ, ਕਦੀ ਇੱਥੇ, ਕਦੀ ਅਬਰੋਡ, ਪਤਾ ਨਹੀਂ ਕਿੱਥੇ ਕਿਹੜੀਆਂ ਕਿਹੜੀਆਂ ਕੰਟਰੀਆਂ 'ਚ ਜਾਂਦੇ ਨੇ।
ਅੱਛਾ। ਅੱਛਾ।
ਕੋਈ ਚੰਦ ਸ਼ਬਦ ਸਾਂਝੇ ਕਰਨੇ ਚਾਹੁੰਦੇ ਸਾਡੀ ਆਡੀਅੰਸ ਨਾਲ?
ਅੱਛਾ, ਠੀਕ ਹੈ ਭਾਈ।
ਠੀਕ ਹੈ ਬਸ।
ਮੈਂ ਕੀ ਕਰਾਂ, ਟਿਕਟ ਆਈ ਨੇ ਬਸ ਹੁਣ ਅਦੇ ਵਗ ਜਾਂਗੇ ਫਿਰ ਮੰਡੀ ਤੇ।
ਚਾਚਾ ਤਾਂ ਕਾਰ ਸੇਵਾ ਤੇ ਵਿਚਾਰਾ ਸਾਡਾ ਬਹੁਤਾ ਰਹਿੰਦਾ।
ਵਿਸਾਖੀ ਵੇਖਣ।
ਵਿਸਾਖੀ ਦੇਖਣ?
ਵਿਸਾਖੀ ਵੇਖਣ।
ਕੀ?
ਇੰਨੀ ਗਰਮੀ 'ਚ ਵਿਸਾਖੀ ਵੇਖਣ ਜਾਣਾ ਹੈ ਹਜੇ?
ਔਰ ਫਿਰ ਹੁਣ ਉਹਨਾਂ ਨੇ ਰਮਾਉਣਾ ਬੂਟਿਆਂ ਨੂੰ ਜਾ ਕੇ ਪਾਣੀ ਲਾਉਣਾ।
ਚੱਬ ਨੀਤ ਪਾਪਾ ਨੂੰ ਫੋਨ ਲਾ ਕੇ ਚਾਬੀ ਕਿੱਥੇ ਬਾਬੇ ਦੀ?
ਹੂੰ। ਹੂੰ।
ਕਿ ਬਾਬੇ ਦੇ ਘਰ ਦੀ ਚਾਬੀ ਕਿੱਥੇ, ਬਾਬੇ ਦੀ ਚਾਬੀ ਨਹੀਂ। ਲੈ ਪਹਿਲਾਂ ਕੁਲਿੰਦਰ ਨੂੰ ਪੁੱਛੀਏ, ਕੁਲਿੰਦਰ ਨੂੰ ਕਿ ਚਾਬੀ ਕਿੱਥੇ ਚਾਚੇ ਦੀ। ਲੋ ਜੀ, ਸਾਡਾ ਖਾਣਾ ਹੋ ਗਿਆ ਤਿਆਰ ਤੇ ਫਤਿਹ ਸਿੰਘ ਸਾਡਾ ਪੂਰਾ ਗੁੱਸੇ 'ਚ ਆ ਵਿਚਾਰਾ, ਕਿਉਂਕਿ ਉਹਦੀ ਰੋਟੀ ਲੇਟ ਕਰਤੀ। ਗਗਨ ਨੂੰ ਆਪਣੀ ਛੇਤੀ ਲੱਗ ਗਈ, ਨਹੀਂ ਗਗਨ ਵੀ ਨਹੀਂ ਖਾਂਦੀ ਹੈਗੀ। ਦੇਖੋ ਸਾਡੇ ਰਾਜਮਾ ਬਣੇ ਘੈਂਟ ਜੇ, ਤੇ ਆਹ ਦੇਖੋ ਨਾਲ ਹੈਗਾ ਸਾਡੇ ਸਲਾਦ।
ਗਗਨ ਪਵਾ ਕੱਚ ਚੌਲ ਪਵਾਉਣੇ, ਛੇਤੀ ਕਰ।
ਜਿਹਨੂੰ ਭੁੱਖ ਲੱਗ ਰਹੀ ਤੇ ਬਣਾਓ ਫਟਾਫਟ ਰਾਜਮਾ, ਨਾਲੇ ਆਪ ਖਾਓ, ਨਾਲੇ ਘਰਦਿਆਂ ਨੂੰ ਖਵਾਓ ਤੇ ਬਾਅਦ ਚ ਗਾਲਾਂ ਖਾਓ।
ਲੈ ਫੜ ਗਗਨ।
ਦੀਦੀ ਕਮਲ ਦੀਦੀ ਦਾ ਨਾ ਕੈਨੇਡਾ ਤੋਂ ਫੋਨ ਆਇਆ ਸੀ ਤੇ ਉਹ ਉਹਨਾਂ ਨੇ ਸਾਡਾ ਕਿਤੇ ਵਲੌਗ ਵੇਖ ਲਾਈਵ ਵੇਖ ਲਿਆ ਜਿਹੜਾ ਸ਼ਦੈਣਾ ਵਾਲਾ ਸੀ ਸਾਡਾ ਕਿਤੇ, ਤੇ ਉਹ ਕਿਤੇ ਹਾਸਾ ਕਿਤੇ ਉਹਨਾਂ ਦੇ ਵੱਖੀਆਂ ਟੁੱਟੀਆਂ ਪਈਆਂ।
ਹੈਗਾ ਢਾਈ ਘੰਟੇ ਦਾ। ਅਸੀਂ ਤਾਂ ਕਮਲ ਦੀ ਨਾਲ ਗੁੱਸੇ ਹੋ ਗਏ, ਉਹ ਕਹਿੰਦੇ ਅਮਨ ਨੇ ਆਉਣਾ, ਮੇਨ ਨੇ ਵੀਜ਼ਾ ਲਵਾਉਣਾ। ਅਸੀਂ ਅਮਨ ਨੂੰ ਜਾਣ ਨੀ ਦੇਣਾ, ਜਾਵਾਂਗੇ ਤਾਂ ਤਿੰਨੇ ਹੀ ਜਾਵਾਂਗੇ, ਨਹੀਂ ਤਾਂ ਕੋਈ ਨਹੀਂ ਜਾਏਗਾ।
ਇਹ ਕਹਿੰਦੇ ਵੀ ਆਈ ਉਹਨੂੰ ਜਿਹਨਾਂ ਨੂੰ ਵੀਜ਼ਾ ਦੇਣਾ ਵੈਸੇ ਤਾਂ ਉਹਨੂੰ ਕਹਿਣਾ ਵੀ ਤਿੰਨਾਂ ਭੈਣਾਂ ਦਾ ਵਿਆਹ ਵੀ ਇੱਕ ਘਰ 'ਚ ਕਰਾਇਆ ਤੇ ਹੁਣ ਤਿੰਨਾਂ ਨੂੰ ਵੀਜ਼ਾ ਵੀ ਇਕੱਠਾ ਹੀ ਹੈ, ਵਿਆਹ ਵੀ ਇੱਕ ਘਰ 'ਚ ਤਿੰਨਾਂ ਦਾ ਤੇ ਵੀਜ਼ਾ ਵੀ ਤਿੰਨਾਂ ਦਾ ਇੱਕੋ ਘਰ 'ਚ।
ਇਹ ਜਦੋਂ ਬੁਟੀਕ ਹੀ ਤਿੰਨਾਂ ਭੈਣਾਂ ਦਾ, ਬੁਟੀਕ ਵੀ ਤਿੰਨਾਂ ਭੈਣਾਂ ਦਾ, ਫਿਰ ਹਰ ਕੰਮ ਤਿੰਨਾਂ ਨੇ ਕਰਨਾ।
ਹਾਂ ਹਾਂ, ਤੇ ਭੈਣੋ ਜਿਨ੍ਹਾਂ ਨੇ ਵੀ ਮੈਨੂੰ ਸਪਾਂਸਰਸ਼ਿਪ ਭੇਜਣੀ ਤੇ ਪਲੀਜ਼ ਮੈਨੂੰ ਕੱਲੀ ਨੂੰ ਨਾ ਭੇਜਿਓ, ਮੇਰੇ ਚੇਲੇ ਚਪਟਿਆਂ ਨੂੰ ਵੀ ਨਾਲ ਹੀ ਭੇਜਿਓ।
ਚੇਲੇ ਚਪਟੇ ਕੋਈ ਨਹੀਂ, ਅਸੀਂ ਤੂੰ ਚੇਲੇ ਚਪਟੇ ਆ, ਮੇਨ ਹੈਡ ਮੈਂ ਵਾਂ।
ਮੇਰੇ ਚੇਲੇ ਚਪਟੇ ਕਹੋ ਬੈਠਾ ਓਏ ਫਿਰ ਭਾਂਡੇ ਮਾਂਜੋ ਤੇ ਸੌਂ ਜਾਓ ਪਾਣੀ ਪੀ ਕੇ।
ਛੇ ਵੱਜ ਕੇ ਸਬਜ਼ੀ ਕੈਂਸਲ। ਹੁਣ ਨਹੀਂ ਬਣਾਣੀ। ਮੈਂ ਤਾਂ ਕੱਪੜੇ ਧੋਣੀ। ਰਾਜਮਾਵਾਂ 'ਚ ਪਾਓ ਪਾਣੀ, ਰਾਜਮਾਵਾਂ 'ਚ ਪਾਓ ਪਾਣੀ ਤੇ ਕੁੱਟ-ਕੁੱਟ ਕੇ ਚੂਰੀ ਕਰਕੇ ਤੇ ਰੋਟੀਆਂ ਖਾ ਲਓ ਤੇ ਸੌਂ ਜਾਓ, ਚਟਨੀ ਕੁੱਟ ਲਓ ਨਾਲ।
ਤੂੰ ਲਾ ਮਸ਼ੀਨ। ਹੂੰ ਤੇ ਪਾਣੀ ਪਾਓ ਹੀ ਨਾ, ਬਿਪਤਾ ਕਦੀ ਪਈ।
ਨਾ ਚਟਨੀ ਕੁੱਟ ਲੈਂਦੇ ਆ, ਹੋਰ ਕੀ ਹੈ ਫਿਰ।
ਤੇ ਸਵੇਰੇ ਟਿਫਨ
ਚਟਨੀ ਤਾਂ ਕਿ ਚਟਨੀ ਕਿਹੜਾ ਖਾਧੀ ਜਾਂਦੀ।
ਸਵੇਰੇ ਉਹ ਪਏ ਬ੍ਰੈਡ ਪਏ ਸੈਂਡਵਿਚ ਲੈ, ਉਹਦੇ ਤੇ ਤੇ ਉਹ ਤੇ ਚਾਮਲ ਚਾਮਲ ਚੁੱਕੇ ਹਨ ਉਥੋਂ।
ਹਾਂ। ਆਹੋ। ਹੁਣ ਹੁਣ ਤੂੰ ਹੀ ਕਿਹਾ ਸੀ ਬ੍ਰੈਡ ਲੈਣੀ ਨਹੀਂ, ਬ੍ਰੈਡ ਇੱਦਾਂ ਇੱਦਾਂ ਚਾਂਬਲ।
ਆ ਵੇਖ ਸੋਨੂੰ ਕਹਿੰਦੇ ਬ੍ਰੈਡ ਪਕੌੜੇ ਖਵਾ, ਤੂੰ ਸਵੇਰੇ ਰਹਿ ਤੇ ਬ੍ਰੈਡ ਪਕੌੜੇ ਖਵਾਵਾਂਗੇ।
ਹਾਂ ਸੋਨੂੰ ਤੂੰ ਰਹਿ ਜਾ, ਤੈਨੂੰ ਸਵੇਰੇ ਮੈਂ ਤਾਂ ਪਛਤਾਨੀ ਅੱਜ ਰਹਿ ਕੇ। ਲੈ ਕਿਉਂ ਏਦਾਂ ਕੀ ਹੋ ਗਿਆ?
ਕਿਹੜੇ ਵੇਲੇ ਨੂੰ
ਮੇਰੇ ਕੰਮ ਪਏ ਸਾਰੇ, ਮੈਂ ਇੱਥੇ ਬੈਠੀ ਹਾਂ, ਮੈਨੂੰ ਤਾਂ ਗਾਲਾਂ ਪੈਣੀਆਂ ਤਗੜੀਆਂ।
ਹੁਣ ਤੈਨੂੰ ਲੈਣ ਕਿਹਨੇ ਆਉਣਾ ਤੇ ਤੈਨੂੰ ਛੱਡਣ ਕਿਹਨੇ ਜਾਣਾ ਏ? ਮਰੂਤੀ ਲੈ ਜਾਓ ਦੋਨੇ ਜਾਣੀਆਂ।
ਨਾ ਖੇਡੀਏ ਨਾ ਗੱਜਣ ਦੇ। ਇਹ ਤਾਂ ਮੈਨੂੰ ਇਹਨਾਂ ਦੀ ਕਰਤੂਤ ਅੱਗੇ ਹੀ ਪਤਾ ਵੀ ਇਹ ਇਹੀ ਕੰਮ ਕਰਦੇ ਨੇ।
ਨਹੀਂ ਇਹ ਨੀ ਤੈਨੂੰ ਜਦੋਂ ਪਤਾ ਹੈ ਤੇ ਫਿਰ ਤੂੰ ਕਿਉਂ ਚੁੱਪ ਕਰਕੇ ਬੈਠੀ? ਤੂੰ ਉਦੋਂ ਹੀ ਉਦੋਂ ਹੀ ਕਿਉਂ ਨਹੀਂ ਕੋਈ ਸਟੈਂਡ ਲਿਆ?
ਮੈਂ ਪੁੱਛ ਕੇ ਆਈ ਸਟੈਂਡ, ਮੈਂ ਪੁੱਛਿਆ ਹੀ ਤੁਹਾਨੂੰ, ਤੁਸੀਂ ਸਟੈਂਡ ਮੈਨੂੰ ਲਾਣ ਨਹੀਂ ਦਿੱਤਾ।
ਸਟੈਂਡ ਮੰਮੀ ਦਾ ਲੈ ਫੜ ਕੇ ਉਹ ਕਿਹਾ ਮੈਂ ਸਟੈਂਡ ਲੈ ਲਿਆ।
ਸਾਈਕਲ ਤੇ ਲਾ ਲੈਣੀ ਆ
ਉਧਰ ਭੈਣ ਪ੍ਰੀਤੋ ਵੀ ਆ ਰਹੀ ਹੌਲੀ ਹੌਲੀ ਖੁੰਡੀ ਲੈ ਕੇ।
ਫੋਨੀ ਕਰਕੇ।
ਹਾਂ, ਹੁਣ ਜਦੋਂ ਖਾਣ ਪੀਣ ਦਾ ਟਾਈਮ ਸਾਰੇ ਚੂਹੇ ਖੁੱਡਾਂ ਨਿਕਲ ਆਉਂਦੇ ਬਾਹਰ।
ਸਾਨੂੰ ਕੋਈ ਨਹੀਂ ਕੱਢਦਾ ਹੈਗਾ।
ਨਿਕਲੋ ਬੀਬੀ ਉਹ।
ਸਾਡੇ ਕੋਲ ਤੇ ਆਹੀ ਸਾਡੇ ਟੇਲਰ ਵਿਚਾਰੇ ਜਿਹੜੇ ਵਰਕਰ ਡੱਬੇ ਦੁੱਬੇ ਦੇ ਗਏ, ਇਹੀ ਮੁਕਾਈ ਜਾ ਰਹੇ ਨੇ ਚਾਵਾਂ ਨਾਲ, ਇਹੀ ਖਾ ਖਾ ਕੇ। ਲੈ ਹੁਣ ਕੈਨੇਡਾ ਤੋਂ ਆਉਣਾ ਡੱਬੇ ਤੁਹਾਨੂੰ ਸਿੱਧੇ ਨਾਲ ਦੀ ਕਹਿੰਦੀ ਕਾਰਡ ਭੇਜ।
ਡੱਬੇ ਵੀ ਤਿੰਨ ਆਉਣੇ ਕੈਨੇਡਾ ਤੋਂ, ਇੱਕ ਨਹੀਂ ਆਉਣਾ।
ਰਾਹਦਾਰੀਆਂ ਵੀ ਤਿੰਨ ਤੇ ਡੱਬੇ ਵੀ ਤਿੰਨ ਹੈ।
ਹਾਂ, ਪਹਿਲਾਂ ਸਵਾਦ ਲੈ ਲਏ ਸੀ, ਹੁਣ ਵੀ ਲੈ ਲਈ।
ਉਹ ਮਰ ਜਾਣਾ ਉਹ ਤੇ ਵੀਜ਼ਾ ਦੇ ਨੁਕਰੇ ਕਿਹੜਾ ਬੈਠਾ ਨਾ ਮੱਚਿਆ, ਜਿਹਨੂੰ ਇਹ ਕਿੱਥੋਂ ਪਤਾ ਲੱਗਦਾ ਕਿ ਬਾਸੀ ਘਰ ਬਾਸੀ ਫੈਮਿਲੀ ਦੇ ਘਰੋਂ ਆਏ ਹੋਏ ਨੇ ਵੀਜ਼ਾ ਲਵਾਉਣ ਵਾਲੇ।
ਹੋਰ
ਉਹ ਉਸੇ ਟਾਈਮ ਹੀ ਸਾਡਾ ਵੀਜ਼ਾ ਰਿਜੈਕਟ ਕਰ ਦਿੰਦਾ। ਉਹਨੂੰ ਪਤਾ ਵੀ ਇੱਥੇ ਖੁਸ਼ ਨੇ ਤੁਸੀਂ, ਇੱਥੇ ਜਾ ਕੀ ਕਰਨਾ ਹੈ, ਇੱਥੇ ਮਰੋ ਤੁਸੀਂ, ਇੱਥੇ ਪੰਜਾਬ 'ਚ ਪਾਣੀ ਪੀਓ ਤੇ ਪੰਜਾਬ 'ਚ ਦਾਣਾ ਪਾਣੀ ਛਕੋ।
ਇੱਥੇ ਮਰੋ ਤੁਸੀਂ।
ਸਾਡਾ ਤੇ ਪੰਜਾਬ 'ਚ ਦਾਣਾ ਪਾਣੀ ਖਤਮ ਹੀ ਨਾ ਹੋਇਆ ਹੈਗਾ।
ਹਾਂ, ਜਦੋਂ ਸਾਡਾ ਦਾਣਾ ਪਾਣੀ ਖਤਮ
ਜਦੋਂ ਸਾਡਾ ਦਾਣਾ ਪਾਣੀ ਪੰਜਾਬ 'ਚ ਮੁੱਕ ਗਿਆ ਤੇ ਫਿਰ ਆਈ ਟਵੰਟੀ ਫੋਰ ਹੋ ਜਾਣਾ ਇੱਥੋਂ। ਤੇ ਕਾਫੀ ਸਾਰੇ ਬੁਟੀਕ ਵਾਲੇ ਫੋਨ ਤੇ ਮੈਸੇਜ ਆ ਰਹੇ ਸੀ ਯਾਰ, ਮੇਰੇ ਫੋਨ ਦੇ ਵਿੱਚ ਕੋਈ ਪ੍ਰੋਬਲਮ ਹੋ ਗਈ ਸੀ ਜਿਹਦੇ ਕਰਕੇ ਮੈਨੂੰ ਮੈਸੇਜ ਤਾਂ ਆ ਰਹੇ ਸੀ ਬਟ ਉਹਨਾਂ ਦਾ ਕੋਈ ਰਿਪਲਾਈ ਨਹੀਂ ਸੀ ਜਾਣ ਦਿਆ ਹੈਗਾ। ਇਸ ਕਰਕੇ ਮੇਰੇ ਫੋਨ ਦੇ ਵਿੱਚ ਕੋਈ ਕਹਿੰਦਾ ਟੈਕਨੀਕਲ ਇਸ਼ੂ ਆ ਗਿਆ ਸੀ ਤੇ ਮੈਂ ਉਹ ਠੀਕ ਕਰ ਲਈ ਦਿੱਤਾ ਸੀ ਤੇ ਫਿਰ ਕੱਲ ਰਾਤ ਉਹ ਠੀਕ ਹੋ ਕੇ ਆ ਗਿਆ। ਤੇ ਜਿਹੜੀਆਂ ਭੈਣਾਂ ਨੂੰ ਕੋਈ ਰਿਪਲਾਈ ਨਹੀਂ ਗਿਆ ਤੇ ਭੈਣੋ ਸੌਰੀ।
ਇਹ ਬਾਤ।
ਤੇ ਬਾਕੀ ਹੁਣ ਆਪਣਾ ਫੋਨ ਠੀਕ ਹੈ, ਆਪਾਂ ਸਾਰੇ ਭੈਣਾਂ ਨੂੰ ਰਿਪਲਾਈ ਕਰ ਰਹੇ ਹਾਂ, ਠੀਕ ਹੈ। ਤੇ ਕੁਝ ਭੈਣਾਂ ਦੇ ਜਿੱਦਾਂ ਵੀ ਉਹ 'ਚ ਬੈਕਅਪ ਜਿਹੜਾ ਹੌਲੀ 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 ਆ ਰਿਹਾ ਹੈ ਤੇ ਜਿਵੇਂ ਜਿਵੇਂ ਆਉਂਦਾ ਰਹੇਗਾ ਤੇ ਉਵੇਂ ਮੈਂ ਰਿਪਲਾਈ ਜਿਹੜਾ ਕਰਦੀ ਰਹੂੰਗੀ, ਠੀਕ ਹੈ।
ਅਮਨ ਸ਼ੇਰ ਬਾਹਰ ਨਿਕਲ ਗਿਆ।
ਇਹ ਬੋਲੀ ਹੋਈ ਗੱਲ ਨਹੀਂ ਬੱਠਲ ਲਈ ਫਿਰਦੀ। ਹੋਰ ਸਹੀ ਗੱਲ ਹੈ।
ਮੰਮਾ, ਉਧਰਲੀ ਸਾਈਡ ਬਹੁਤ ਲੱਗੇ ਨੇ।
ਕਿੱਧਰਲੀ ਸਾਈਡ ਤੋੜੋ ਜਨਾ ਫਿਰ।
ਉਹ ਉਧਰ।
ਮੈਂ ਸਵੇਰੇ ਪਾਣੀ ਲਾਇਆ ਪਰ ਨਹੀਂ ਤਾਂ ਇਹਨਾਂ ਨੂੰ।
ਆਹ ਸੁੱਕ ਵੀ ਗਏ ਤਾਂ ਜਿਵੇਂ।
ਹਾਂ, ਤਾਂ ਹੀ ਤਾਂ ਕਹਿ ਰਹੀ ਵੀ ਸਵੇਰੇ ਪਾਣੀ ਲਾਇਆ ਤੇ ਬੂਟੇ ਸੁੱਕੇ ਪਏ ਨੇ ਜਮੀ। ਲੱਗਦਾ ਕਿ ਸਵੇਰੇ ਪਾਣੀ ਲੱਗੇ ਇਹਨਾਂ ਨੂੰ।
ਨਾ।
ਹਾਏ ਨੰਗੜ ਦੀਨ ਵੀ ਆ ਗਏ।
ਓਹ।
ਹਾਏ ਨੰਗੜ ਦੀਨ ਆ ਗਿਆ, ਨੰਗੜ ਦੀਨ ਕੀ ਲਾਇਆ ਮੇਰੇ ਮੋਢੇ ਤੇ?
ਕੁਛ ਵੀ ਨਹੀਂ।
ਫਤਿਹ ਵਾਸ਼ਰੂਮ ਹਟ ਜਾ, ਤੈਨੂੰ ਮੈਂ ਦੱਸਦੀ ਆ।
ਵਾਸ਼ਰੂਮ ਵਾਸ਼ਰੂਮ। ਹੂੰ। ਆਹ ਇੱਕ ਦੇ ਨਾਲ ਦੋ ਜੁੜੇ।
ਕਦੇ ਖਵਾ ਤਾਂ ਦੇ ਯਾਰ। ਇਹ ਰੋਂਦਾ ਹੀ ਰਹਿੰਦਾ ਨਾ ਚੌਵੀ ਘੰਟੇ। ਉਧਰ ਵਿਊ ਚੈੱਕ ਕਰੋ।
ਡਾਂਗਾ ਪਈ।
ਓਹੋ, ਵਿਊ ਚੈੱਕ। ਫਤਿਹ, ਇੱਧਰ ਆਈ, ਵਿਊ ਦੇਖੀ ਉਧਰ। ਇੱਧਰ ਇੱਧਰ। ਕਿੰਨਾ ਸੋਹਣਾ ਆ ਰਿਹਾ ਨਾ।
ਮੈਂ ਸਵੇਰੇ ਪਾਣੀ ਲਾਇਆ ਤੇ ਦੇਖੀ ਸੁੱਕਾ ਪਿਆ ਹੀ ਥਾਂ ਸਾਰਾ। ਹੋਰ ਹਜੇ ਹੁਣੇ ਹੀ ਇਹ ਹਾਲ ਹੋ ਗਿਆ ਤੇ ਗਾਂਹ ਕੀ ਬਣਨਾ ਏ।
ਪਾਣੀ ਦੀ ਬਾਹਲੀ ਖੁਸ਼ਕੀ ਆ ਹੁਣ।
ਹੋਰ ਕੀ ਦੇਖ, ਮੈਂ ਤਾਂ ਹੈਰਾਨ ਆ ਵੀ ਮੈਨੂੰ ਯਾਦ ਨਹੀਂ, ਮੈਂ ਕਿਤੇ ਮੈਂ ਸਵੇਰੇ ਲਾਇਆ ਵੀ ਹੈਗਾ ਕਿ ਨਹੀਂ।
ਕੀ ਲੱਗਦਾ ਤੇ ਹਜੇ ਰਹਿਣਾ ਰੋਜ਼ ਤੋੜ ਕੇ।
ਲੈਣੀ ਆ ਬਤਾਊਂ ਦੇਖ ਲੱਗੇ ਪਏ ਭਰੇ ਪਏ ਈ। ਹੋਰ ਵੇਖ ਤਾਂ ਸਹੀ, ਆਹ ਦੇਖ। ਹੋਰ ਸਾਡੀ ਮੰਮੀ ਨੂੰ ਬੜੇ ਪਸੰਦ ਨੇ ਚੌਧਰੀ ਵਾਲੀ ਨੂੰ, ਉਹ ਰੋਜ਼ ਹੀ ਕਹਿੰਦੇ ਆਲੂ ਬਤਾਊਂ ਬਣਾ ਲਓ।
ਤੂੰ ਸਾਈਡ ਤੇ ਹੋ ਜਾ।
ਮੈਂ ਤੇਰੇ ਜੋਗੇ ਲੱਗੇ ਨੇ ਵਧੀਆ।
ਨਾਲੇ ਵਿੱਚ ਫਤਿਹ ਨੂੰ ਦਿਖਾਣਾ ਹੈਗਾ। ਮੰਮਾ, ਫਤਿਹ ਨੂੰ ਨਹੀਂ ਦਿਖਾਣਾ ਹੈਗਾ ਵਿੱਚ।
ਕਾਪੀਰਾਈਟ ਆ ਜਾਂਦਾ।
ਹੋਰ ਸਟ੍ਰਾਈਕ ਲਿਆ ਦਿੰਦਾ ਇਹ।
ਪੱਕ ਗਏ। ਬੰਦਾ ਭੱਗ ਗਿਆ, ਮੇਰਾ ਬੀਪੀ ਹਾਈ ਹੋਣ ਡਿਆ ਤੇ ਏਸੀ ਲਾਓ।
ਸਵੇਰੇ ਆ ਪਜਾਮਾ ਮੈਂ ਪਾਇਆ ਸੀ ਤੇ ਸ਼ਾਮੀ ਗਗਨ ਨੇ ਪਾਇਆ।
ਇਹ ਪਿਆਰ ਹੈ,
ਦੇਖੋ ਇੰਨੀ ਸੈਂਸ ਹੈ ਸਾਨੂੰ,
ਇਹ ਕਿੰਨੀ ਸੈਂਸ ਹੈ?
ਇੰਨੀ ਸੈਂਸ, ਇੰਨਾ ਪਿਆਰ, ਟੱਚ ਵੁੱਡ, ਮੈਂ ਕਹਿੰਦੀ ਥੂ ਥੂ ਥੂ, ਨਜ਼ਰ ਨਾ ਲੱਗ ਜੇ।
ਦੇਖੋ ਇੰਨੀ ਸੈਂਸ ਹੈ, ਦੇਖੋ ਸਾਨੂੰ,
ਆਹ ਵੇਖੋ,
ਟੂ ਮੱਚ ਪਿਆਰ।
ਦੇਖੋ ਮੈਨੂੰ ਇੰਨੀ ਸੈਂਸ ਕਿ
ਟੂ ਮੱਚ ਪਿਆਰ।
ਤੇ ਜਾਂ ਫਿਰ ਏਦਾਂ ਕਰ,
ਮੇਰੇ ਵਾਲ ਨਾ ਵਾਈਟ ਹੋਏ ਤੇ ਮੈਂ ਚੁੰਨੀ ਲੈ ਲਈ ਸਿਰ ਤੇ ਕਿ ਮੇਰੇ ਵਾਈਟ ਵਾਲ ਨਾ ਦਿਖਣ।
ਤੂੰ ਏਦਾਂ ਕਰ, ਇੰਨਾ ਪਿਆਰ ਤੇ ਚਾਹ ਦਾ ਘੁੱਟ ਘੁੱਟ ਬਣਾ ਲਿਆ।
ਹਾਂ,
ਚਾਹ ਵਾਸਤੇ ਦੁੱਧ ਹੈ ਨਹੀਂ।
ਨਹੀਂ, ਸਵੇਰੇ ਕਿੰਨੇ ਜਾਣਾ?
ਸਵੇਰੇ ਬੱਚਿਆਂ ਨੇ ਜਾਣਾ, ਮੈਂ ਜਾਣਾ, ਤਿੰਨ ਜਣੇ ਨੇ ਅਸੀਂ
ਓਕੇ।
ਸੁੱਕਾ ਦੁੱਧ ਲੈ ਆਉਣਾ ਸੀ ਨਾ,
ਜਾਣਾ। ਇੰਨੇ ਵੀ ਨਹੀਂ ਮਿਡਲ ਕਲਾਸ ਵਾਲੇ ਸੁੱਕਾ ਦੁੱਧ ਲੈ ਕੇ ਆਈਏ।
ਆ
ਉਹ ਹਾਈ ਕਲਾਸ ਸੁੱਕਾ ਦੁੱਧ।
ਸੁੱਕੇ ਦੁੱਧ ਵਾਲੀਆਂ ਬੋਡੀਆਂ ਲੱਗਦੀਆਂ ਤੈਨੂੰ ਸਾਡੀਆਂ?
ਹਾਂਜੀ, ਉਹ ਤਾਂ ਵੀਡੀਓ ਵੇਂਦੇ ਨੇ ਉਹ
ਬੋਰ ਹੋ ਰਹੀ ਹਾਂ ਯਾਰ, ਮੈਂ ਉੱਧਰ ਬੈਠੀ। Gagan, it's okay, no problem.
ਅੱਗੇ ਨਹੀਂ ਜਾਣਾ।
X X
ਇਹ ਬੁਟੀਕ ਉਹਦੇ ਵਾਸਤੇ, ਲਾਈਟ ਵੇਟ ਪੀਪਲਾਂ ਵਾਸਤੇ, ਤੇ ਹੈਵੀ ਵੇਟ ਪੀਪਲਾਂ ਵਾਸਤੇ ਨਹੀਂ ਹੈਗਾ।
Excuse me, you are body shaming me.
X X ਤੇ ਮੈਨੂੰ ਵੀ ਨਹੀਂ ਪਤਾ ਕੀ ਹੁੰਦਾ।
ਹੂੰ ਲੋ ਜੀ, ਬੁਟੀਕ 'ਚ ਬੈਠੇ ਆ ਤੇ ਬੀਬੀਆਂ ਕੰਮ ਕੋਈ ਨਹੀਂ ਕਰਨ ਦੀਆਂ, ਫੋਨਾਂ ਤੇ ਲੱਗੀਆਂ ਬਸ। ਇੱਧਰ ਕੱਪੜਿਆਂ ਦਾ ਖਲਾਰਾ ਆ।
ਬੀਬੀ ਸੂਟ ਲੱਭਣ ਦੀ ਪਿੰਕ ਕਲਰ ਦਾ, ਉਹ ਨਹੀਂ ਲੱਭਣ।
ਪਿੰਕ ਤੇ ਪਿਆ ਸੀ, ਹੋਰ ਕਿਹੜਾ ਏ?
ਇਹ ਤਾਂ
ਸੋਨੂੰ ਨੂੰ ਪਿੰਕ ਸੂਟ ਨਹੀਂ ਲੱਭਣ ਦਿਆ ਹੈਗਾ।
ਇਹ ਆ ਪਿੰਕ ਕਲਰ ਆ, ਵਾਈਟ ਆ।
ਐਵੇਂ ਦਾ ਪਿੰਕ ਨਹੀਂ ਇਹ ਐਵੇਂ।
ਹਾਂ, ਪਿੰਕ ਔਰ ਵਾਈਟ।
ਅੱਛਾ, ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਹੈ ਨਾ, ਇਦਾਂ ਹੀ ਬੋਲਦੇ ਆ। ਮਤਲਬ ਹੁਣ ਜਿੱਦਾਂ ਵੀ ਮੈਂ ਮੈਂ ਬੋਲਤਾ ਵੀ ਪਿੰਕ ਹੈ, ਤੇ ਕਈਆਂ ਨੂੰ ਵਿਚਾਰਾ ਨਹੀਂ ਪਤਾ ਹੁੰਦਾ ਤੇ ਉਹ ਸੀਰੀਅਸ ਲੈਣ ਦੇ ਵੀ ਲੈ ਕੇ ਹਨਾ ਵੀ ਪੜੀਆਂ ਲਿਖੀਆਂ ਤੇ ਕਿੱਦਾਂ ਬੋਲਦੀਆਂ ਪਿੰਕ।
ਹੂੰ
ਅਸੀਂ ਮਜ਼ਾਕ ਨਾਲ ਇਦਾਂ ਹੀ ਵਹੀ ਸਿਰਫ।
ਯਾਰ ਘੱਟੋ ਘੱਟੋ ਘੱਟ ਤੁਸੀਂ ਬੰਦੇ ਦੀ ਕਹਿੰਦੇ ਨਾ ਕਿ ਬਾਡੀ ਲੈਂਗੁਏਜ ਦੇਖ ਲਿਆ ਕਰੋ ਵੀ
ਹਾਂ,
ਹਾਂ,
ਬੰਦਾ
ਮੈਂ ਸਿਰਫ ਹੁਣ ਜੇ ਮੈਂ ਆਪਣਾ ਲਾਵਾਂ ਤੇ ਮੈਂ ਸਿਰਫ ਸਕੂਲ ਜਾ ਕੇ ਆਪਣੀ ਪੜ੍ਹਿਆ ਲਿਖਿਆ ਵਾਲੀ ਭਾਸ਼ਾ ਵਰਤਦੀ ਹਾਂ। ਘਰੇ ਆ ਕੇ ਮੈਂ ਭੁੱਲ ਜਾਂਦੀ ਹਾਂ ਵੀ ਮੈਂ ਟੀਚਰ ਆ।
ਜੇ ਗਗਨ ਕਿਤੇ ਬੋਲਣ ਵੀ ਲੱਗੇ ਤਾਂ ਅਸੀਂ ਗਗਨ ਦੀ ਇਹੋ ਜਿਹੀ ਐਸੀ ਤੈਸੀ ਕਰਦੇ, ਗਗਨ ਕਹਿੰਦਾ ਚੁੱਪ, ਆ ਜਾ ਆਪਣੀ ਲੈਂਗੁਏਜ।
ਘਰੇ ਸਾਡਾ ਸਿੱਧਾ ਹੀ ਕੰਮ ਜੇ ਮੈਂ ਘਰੇ
ਉਹੀ ਤੇ ਯਾਰ ਬਹੁਤਾ ਟੈਨਸ਼ਨ ਲੈਣ ਦੀ ਤੁਹਾਨੂੰ ਲੋੜ ਨਹੀਂ ਹੈਗੀ ਹਨਾ।
ਨਾ ਟੈਨਸ਼ਨ ਲਿਆ ਕਰੋ ਇੰਨੀ, ਪਹਿਲਾਂ ਹੀ ਬੜੀਆਂ ਟੈਨਸ਼ਨਾਂ, ਨਾ ਇੰਨੀ ਟੈਨਸ਼ਨ ਲਿਆ ਕਰੋ, ਪਹਿਲਾਂ ਬਹੁਤ
ਹੋਰ ਇਹ ਤੇ
ਮੈਂ ਕਿਹਾ ਬੜਾ ਸੂਟ ਸੋਹਣਾ ਲੱਗਣਾ ਗਗਨ, ਦੇਖੋ
ਜ਼ਿਆਦਾ ਟੈਨਸ਼ਨ ਜ਼ਿੰਦਗੀ 'ਚ।
ਹਾਂ, ਸੋਹਣਾ ਸੋਹਣਾ।
ਇਹਨੂੰ ਕੀ ਸ਼ਦਾ ਹੁੰਦੇ
ਇਹ ਜ਼ਿਆਦਾ ਸੈਂਸ ਆ ਗਈ ਹੁਣ।
ਸੈਂਸ, ਇਹਨੂੰ ਸੈਂਸ ਆ ਗਈ।
ਮੇਰਾ ਬੀਪੀ ਵਧਣ ਡਿਆ ਮੈਂ ਸਿਰ
ਆਹ ਵੇਖੋ ਜੀ, ਸੈਂਸ ਆ ਜਾਂਦੀ, ਬੰਦਾ ਇਦਾਂ ਦਾ ਹੋ ਜਾਂਦਾ, ਦੱਸੋ।
ਬੰਦਾ ਪਾਗਲ ਹੀ ਹੋ ਜਾਂਦਾ ਜ਼ਿਆਦਾ ਸੈਂਸ ਆ ਜਾਂਦੀ। ਸੈਂਸ 'ਚ ਰਹਿ ਰਹਿ ਕੇ ਬੰਦਾ ਡਿਪਰੈਸ਼ਨ 'ਚ ਤੁਰ ਜਾਂਦਾ ਹੈ।
ਨਾ ਸਾਨੂੰ ਸੈਂਸ ਕਿਹਾ ਕਰੋ, ਅਸੀਂ ਜਿਵੇਂ ਦੇ ਹੈਗੇ ਉਵੇਂ ਦੇ ਰਹਿੰਦੇ ਸਾਨੂੰ।
ਅਸੀਂ ਨੌਨਸੈਂਸ ਹੀ ਠੀਕ ਆ ਅਮਨ, ਅਸੀਂ
ਸਾਨੂੰ ਜ਼ਿੰਦਗੀ ਯਾਰ, ਸਾਨੂੰ ਜ਼ਿੰਦਗੀ ਸਾਡੀ ਆਪਣੇ ਹਿਸਾਬ ਨਾਲ।
ਅਸੀਂ
ਨੌਨਸੈਂਸ ਹੀ ਠੀਕ ਆ।
ਹਾਂ, ਜਿਵੇਂ ਮੈਂ ਨਾ ਕਿਸੇ ਦਾ ਕਮੈਂਟ ਪੜਿਆ ਯਾਰ, ਉਹ ਬੰਦੇ ਨੇ ਵਧੀਆ ਤਰੱਕੀ ਕਰ ਰੱਖੀ ਹੈ ਨਾ, ਤੇ
ਨੌਨਸੈਂਸ ਹੀ ਸਹੀ ਆ।
ਹੂੰ
ਵਿਚਾਰਾ ਵਾਹਿਗੁਰੂ ਚਲੋ ਸੱਚੇ ਪਾਤਸ਼ਾਹ ਮਿਹਨਤਾਂ ਨੂੰ ਫਲ ਲਾਵੇ ਸਾਰਿਆਂ ਦੇ ਨੂੰ, ਤੇ ਉਹਨੂੰ ਕੋਈ ਕਮੈਂਟ ਕਰਨ ਦੇ ਕਹਿੰਦਾ ਤੇਰੇ 'ਚ ਯਾਰ ਹੰਕਾਰ ਆ ਗਿਆ, ਤੂੰ ਕਮੈਂਟ ਦਾ ਰਿਪਲਾਈ ਨਹੀਂ ਕਰਦਾ ਯਾਰ ਤੂੰ ਹੀ। ਉਹ ਵਿਚਾਰਾ ਕੋਈ ਰਿਪਲਾਈ ਕਰਨ ਦਿਆ, ਕਹਿੰਦਾ ਉਹ ਜੀ ਲੈਣ ਦੋ ਮੈਨੂੰ ਚਾਰ ਦਿਨ ਮੇਰੀ ਜ਼ਿੰਦਗੀ
ਇਹ ਹੰਕਾਰ ਨਹੀਂ ਹੁੰਦਾ ਜੀ, ਬੰਦਾ ਲਾਈਫ 'ਚ ਇੰਨਾ ਕੁ ਜ਼ਿਆਦਾ ਬਿਜ਼ੀ ਹੁੰਦਾ, ਕਿਸੇ ਵੇਲੇ ਟਾਈਮ ਨਹੀਂ ਹੁੰਦਾ।
ਹੈ।
ਆਪਾਂ ਵੀ ਤਾਂ ਤੁਹਾਨੂੰ ਵੀਡੀਓ 'ਚ ਕਹਿ ਹੀ ਦਿੰਦੇ ਆ ਵੀ ਦੀਦੀ ਟਾਈਮ ਨਹੀਂ ਲੱਗਦਾ, ਤੇ ਅਸੀਂ ਵੀਡੀਓ ਦੇ ਵਿੱਚ ਵੀ ਕਹਿ ਦਿੰਦੇ ਆ।
ਪਰ ਸਾਡੇ ਨਾਲ ਜਿੰਨੇ ਭੈਣ ਭਰਾ ਜੁੜੇ ਨੇ ਤੇ ਸਾਡੇ ਨਾਲ ਜਿੰਨੇ ਭੈਣ ਭਰਾ ਜੁੜੇ ਨੇ, ਤੁਸੀਂ ਦੇਖ ਲਓ, ਮੈਨੂੰ ਲੱਗਦਾ ਮੈਨੂੰ ਵੀ ਬਹੁਤ ਦਿਨ ਹੋ ਗਏ ਕਮੈਂਟ ਰਿਪਲਾਈ ਨਹੀਂ ਹੋਏ। ਕਦੇ ਉਹਨਾਂ ਨੇ ਕਿਹਾ ਨਹੀਂ ਕਿ ਤੁਸੀਂ ਕਮੈਂਟ ਰਿਪਲਾਈ ਨਹੀਂ ਕੀਤਾ। ਉਹਨਾਂ ਨੂੰ ਪਤਾ, ਉਹ ਸਾਰਾ ਦਿਨ ਵੇਂਹਦੇ ਨੇ ਕਿ ਸਾਡੇ ਚੱਲਦਾ ਕੀ ਏ, ਅਸੀਂ
ਹਾਂ, ਉਹੀ ਤਾਂ ਗੱਲ ਹੈ।
ਹਾਂ, ਉਹਨਾਂ ਨੂੰ ਸਾਡੇ ਹਾਲਾਤ ਪਤਾ, ਉਹਨਾਂ ਨੂੰ ਪਤਾ ਵੀ ਇਹ ਨੌਨਸੈਂਸ ਨੇ, ਨਹੀਂ ਰਿਪਲਾਈ ਦਿੰਦੇ ਹੈਗੇ।
ਰਿਪਲਾਈ ਕਰੀਏ ਤੇ ਕਰੀਏ ਕਿਵੇਂ ਉਹਨਾਂ ਨੂੰ।
ਉਹਨਾਂ ਨੇ ਮੰਨ ਲਿਆ ਭਾਣਾ।
ਉਹ ਵਿਚਾਰਾ ਤੇ ਨਹੀਂ ਮੁੜ ਕੇ ਕਮੈਂਟ ਕਰਦਾ ਜਿਹਨੇ ਨੌਨਸੈਂਸ ਲਿਖਿਆ।
ਨਹੀਂ ਨਹੀਂ, ਉਹ ਵਿਚਾਰਾ ਕੋਲੇ ਕਿੰਨਾ ਕੁ ਪਰੇਸ਼ਾਨੀ ਦਾ ਘੇਰਿਆ ਹੋਣਾ ਗਗਨ, ਉਹ ਕਿੰਨੇ ਕੁ ਸਟਾਈਲ ਮਾਰ ਮਾਰ ਆਪ
ਹੂੰ, ਇਹ ਵੀ ਹੈ।
ਨਹੀਂ, ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਵੀ ਚਲੋ ਦੀਦੀ ਕੋਈ ਗੱਲ ਨਹੀਂ, ਮੈਂ ਕਿਹਾ ਵੀ ਅਸੀਂ ਤੁਹਾਡੇ ਨਾਲ ਕੋਈ ਜ਼ਬਰਦਸਤ, ਮੈਂ ਕਿਹਾ ਅਸੀਂ ਤੁਹਾਡੇ ਨਾਲ ਕੋਈ ਜ਼ਬਰਦਸਤੀ ਤੇ ਕੀਤੀ ਨਹੀਂ ਵੀ ਸਾਡੇ ਚੈਨਲ ਤੇ ਆਓ ਤੇ ਸਾਡੀ ਵੀਡੀਓ ਵੇਖੋ।
ਬੋਲਦਾ ਹੋਣਾ। ਤੂੰ ਕਹਿ ਦੇਣਾ ਸੀ, ਤੂੰ ਕਹਿ ਦੇ ਲੀਵ ਮੀ ਅਲੋਨ।
ਨਹੀਂ ਨਾ,
ਉਹ ਅਮਨ ਕਿੱਥੋਂ ਅੰਗਰੇਜ਼ੀ ਸਿੱਖ ਗਈ?
ਉਹਨੂੰ ਕਹਿ ਰਹੇ ਕਿ ਤੁਸੀਂ ਜਾਓ, ਆਪਣੀ ਜ਼ਿੰਦਗੀ ਜੀਓ ਤੇ ਸਾਨੂੰ ਆਪਣੀ ਜ਼ਿੰਦਗੀ ਜੀਣ ਦਿਓ।
Please, already I am very much ਦੁਖੀ, so please leave me alone.
ਦੁਖੀ ਆ ਬਿਲਕੁਲ। Loan loan loan, ਸਹੀ ਗੱਲ।
We are nonsense people.
ਹਾਂ, ਹਮ ਨੌਨਸੈਂਸ।
We are nonsense people.
ਅਸੀਂ ਮੰਨਦੇ, ਅਸੀਂ ਮੰਨਦੇ ਆਪਣੀ ਗਲਤੀ ਵੀ ਅਸੀਂ ਗੁਨਾਹ ਕਰਦਾ ਦੁਨੀਆ ਤੇ ਆ ਕੇ ਹੈ।
हम मान ਚੁੱਕੇ ਹਾਂ, ਮੰਨ ਮੰਨਦੇ ਆ। ਯੈਸ, ਐਂਡ
ਇਹਨੇ ਲੈਣਾ ਕੱਖ ਹੈ ਨਹੀਂ ਹੋਈ ਜੋ ਮੈਂ ਤੈਨੂੰ ਕੀ ਕਵਾਂ ਹੁਣ।
ਦਮਨ ਆਪਣੇ ਕਕਸ਼ ਮੇ ਚਲੇ ਹਮ।
ਬਦਤਮੀਜ਼ ਲੇਡੀਜ਼ ਉਹੀ ਖਲਾਰਾ ਪਾਈ ਜਾਂਦੀ। ਇਹ ਵੇਖੋ, ਇਹ ਸਾਡੀ ਵੱਡੀ ਭੈਣ ਹੈ।
ਔਰ ਤੇਰੇ ਪਿੱਛੇ ਕੋਬਰਾ ਬੈਠਾ।
ਕੋਬਰਾ ਤੇ ਹੈ ਏਡਾ ਕਾਲਾ ਕੋਬਰਾ, ਕਾਲਾ ਕੋਬਰਾ।
ਕਾਲਾ ਕੋਬਰਾ।
ਹਾਏ ਕਾਲੇ ਕੋਬਰੇ, ਭਾਂਡੇ ਬੰਦ ਤੇ ਭਾਂਡੇ ਸਾਫ਼ ਕਰਦੇ, ਭਾਂਡੇ ਨਾਲ ਧੱਕਾ ਖੁੱਲ ਗਿਆ।
ਹੂੰ।
ਉਹਦੇ ਵਿਚਾਰੇ ਬੁੱਲ ਫਟੇ, ਘਿਓ ਲਾ ਕੇ ਆਈ ਉਹ।
ਕਿਉਂ ਨਹੀਂ ਲਾਇਆ? ਵੈਸਲੀਨ ਲਾਈ ਹੈ।
ਉਹ ਤੇ ਤੇਲ ਤਵੇ ਤੇ ਪਾ ਕੇ ਗਰਮ ਕਰਕੇ ਬੁੱਲ ਘਸਾ ਲੈਣੇ ਨੂੰ ਤੇ
ਐ ਕਰਕੇ
ਛੇਤੀ ਠੀਕ ਹੋ ਜਾਣੇ ਆ।
ਐ ਕਰ ਅਗੇ ਸਰਬਜੀਤ ਨੇ ਕਹਿਣਾ, ਉਹਨੇ ਪਰਮਜੀਤ ਨੇ ਕਹਿਣਾ ਫੇਰ ਤੇ ਬਹਿ ਗਿਆ ਤੇ ਸਦਾ cotton butter cotton butter cotton butter cotton ਆਈ ਪਈ ਹੈ ਵਲੌਗ, ਅਸੀਂ ਕੱਲ ਨੂੰ ਪਾਵਾਂਗੇ ਵੀਡੀਓ ਇਹਦੀ ਸੂਟਾਂ ਦੀ।
ਉਹ ਕਹਿੰਦੀ ਜਿਹੜੀ ਕੁੱਤੀ ਉਹ ਵੀਡੀਓ ਪਾਈ ਗੱਡੀ ਟਾਈਮ ਸਾਡੇ ਕੋਲ ਹੈ ਨਹੀਂ ਸੂਟਾਂ ਦੀ।
ਇਹਦੀ ਟੰਗ ਟੁੱਟ ਗਈ।
ਹਾਂ, ਇਹਦੀ ਲੱਤ
ਨਾ ਤੋੜ ਵੜੀ ਰੱਖਣੇ ਔਖੇ ਹੋ ਜਾਣੇ ਨੇ।
ਕਿਉਂ?
ਹੋਰ ਸਭ ਖਲੋੜਾ ਨਹੀਂ ਹੈਗਾ ਇਹਨਾਂ ਨੇ। ਇੱਕ ਲੱਤ ਤੇ ਤੂੰ ਖਲੋ ਕੇ ਦਿਖਾ ਕੇ ਨਜ਼ਰ ਖਲੋ ਜਾਏਂਗੀ।
ਲੈ ਇਹ ਜੇ ਜੇ ਤਿੰਨ ਭੈਣਾਂ ਇੱਕ ਦੀ ਟੁੱਟ ਵੀ ਜਾਊਗੀ, ਸਾਰਾ ਲਾ ਦਾਂਗੇ ਉਰੇ ਉਹਦਾ ਭਰਾਵਾ ਤੈਨੂੰ ਪਰੇ ਬਣਾ
ਕੱਲ ਵੀਡੀਓ ਬਣਾਣੀ, ਸੂਟ ਹੀ ਸੂਟ, ਸੂਟ ਹੀ suit.
Shoot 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 shoot. ਇਹ ਸਾਰੇ ਦੋਨੇ ਬਦਤਮੀਜ਼। ਵਾਕਈ ਤੁਹਾਨੂੰ ਸਹੀ ਕਿਹਾ ਕਿ ਸੈਂਸ ਨਹੀਂ ਹੈਗੀ ਤੁਹਾਨੂੰ। ਮੈਂ ਐਗਰੀ ਤੁਹਾਡੇ ਨਾਲ।
ਮਾਰ ਕੇ ਆਹ ਸਿਰ ਪਾੜ ਦੇਣਾ ਤੇਰਾ ਮੈਂ।
ਮੈਂ ਮੈਂ ਉਹਨਾਂ ਨਾਲ ਬਿਲਕੁਲ ਸੌ ਪਰਸੈਂਟ ਐਗਰੀ।
ਜ਼ਿੰਦਗੀ ਜਿੰਦਾ ਉਹੀ ਜਿਹੜਾ ਨੌਨਸੈਂਸ ਆ।
ਦੀਦੀ, ਤੁਸੀਂ ਮੇਰੇ ਚੈਨਲ ਤੇ ਆਓ, ਮੈਂ ਤੁਹਾਨੂੰ ਇਹਨਾਂ ਸੈਂਸ ਬਾਰੇ ਗੱਲਾਂ ਦੱਸੂਗੀ ਤੁਹਾਡੇ ਨੂੰ।
ਦੀਪਕ ਭਾਜੀ, ਦੀਪਕ ਭਾਜੀ ਮੈਨੂੰ ਦੀਪਕ ਦੀਪਕ ਭਾਜੀ ਮੈਨੂੰ ਆ ਕੇ ਸ਼ਿਕਾਇਤ ਲਾ ਰਹੇ, ਕਹਿੰਦੇ ਮੈਂ ਤੈਨੂੰ ਮੈਂ ਸਤਿ ਸ੍ਰੀ ਅਕਾਲ ਬੁਲਾਤੀ, ਜਵਾਬ ਨਹੀਂ ਦੇ ਰਹੀ।
ਤੇ ਬੁਲਾਈ ਜਾਣਾ। ਮੈਂ ਤੁਸੀਂ ਤੇ ਟਾਈਮ ਨਾਲ ਗਰਾਂ ਤੁਰ ਗਏ ਤੇ ਆਈ ਕਰੀ ਹੁਣ ਆਈ ਕਿੱਦਾਂ ਸਤਿ ਸ੍ਰੀ ਅਕਾਲ ਬੁਲਾਈਏ।
ਚੱਲ ਦਮੂ, ਆਪਾਂ ਵੀ ਗਰਾਂ ਚੱਲੀਏ ਹਨਾ, ਆਪਣੇ ਕਕਸ਼ 'ਚ ਚੱਲੀਏ।
ਟਾਈਮ ਨਾਲ ਜਾਓ। ਕਕਸ਼ ਤੂੰ ਕੁੰਡ 'ਚ ਜਾਣਾ ਨਾ।
ਕੋ ਕੋ
ਕੋਬਰਾ ਵੀ ਹੱਸਿਆ।
ਕੋਬਰਾ ਨਹੀਂ ਆਣਾ ਕੋਂਡਾ।
ਐਨਾਕੋਂਡਾ ਇਹ ਸੁੱਤੀ ਸੀ, ਐਨਾਕੋਂਡਾ ਨੇ ਧੌਣ ਚੁੱਕ।
ਇੱਕ ਦਿਨ ਸੁੱਤੀ ਸਾਨੂੰ ਲੱਤਾਂ ਇਹਦੀਆਂ ਕਿਤੇ, ਮੂੰਹ ਇਹਦਾ ਕਿਤੇ, ਮੈਂ ਵੇਖ ਕੇ ਡਰ ਹੀ ਗਈ। ਮੈਂ ਦਮੂ ਨੂੰ ਕੀ ਹੋ ਗਿਆ, ਕਿੱਧਰ ਨੂੰ ਪਈ ਐ ਇਹ?
ਤੇ ਅੱਜ ਨਾ ਇਹ ਜਰਮਨੀ ਤੋਂ ਇੱਕ ਕਾਲ ਆਈ ਸੀ ਦੀਦੀ ਦੀ। ਵੈਸੇ ਸਾਨੂੰ ਕਾਫੀ ਟਾਈਮ ਤੋਂ ਵਾਚ ਕਰਦੇ ਆ। ਦੇਖੋ ਹੁਣ ਸੈਂਸ ਨਾਲ ਹੀ ਬੋਲਣਾ ਮੈਂ। ਤੇ ਕਾਫੀ ਟਾਈਮ ਤੋਂ ਸਾਡੀਆਂ ਵੀਡੀਓਜ਼ ਵਾਚ ਕਰਦੇ ਨੇ ਉਹ।
ਵਾਚ ਕਰਦੇ ਆ।
ਦੀਦੀ ਦੱਸਿਓ ਭਲਾ ਮੈਂ ਸੈਂਸ ਨਾਲ ਬੋਲਣ ਦੀ। ਤੇ ਉਹਨਾਂ ਦਾ ਅੱਜ ਫੋਨ ਆਇਆ ਪਹਿਲਾਂ ਤਾਂ ਉਹ ਕਹਿੰਦੇ ਵੀ ਮੈਂ ਤੁਹਾਨੂੰ ਵੀਡੀਓ ਕਾਲ ਲਾ ਕੇ ਦੇਖ ਸਕਦੀ ਆ। ਮੈਂ ਤੂੰ ਐਡੇ ਗੰਦੇ ਬੂਥੇ ਵੇਖ ਕੇ ਕੀ ਕਰਨਾ ਹੈ? ਤੇ ਫਿਰ ਉਹਨਾਂ ਨੇ ਵੀਡੀਓ ਕਾਲ ਲਾਈ ਤੇ ਉਹਨਾਂ ਨੇ ਸਾਡੇ ਗੰਦੇ ਮੰਦੇ ਮੂੰਹ ਵੇਖੇ ਤੇ ਉਹ ਕਹਿੰਦੇ ਵੀ ਓ ਮਾਈ ਗੋਡ, ਕਹਿੰਦੇ ਮੈਨੂੰ ਪਤਾ ਹੁੰਦਾ ਵੀ ਤੁਹਾਡੀ ਸ਼ਕਲ ਐਡੀ ਭੈੜੀ ਤੇ ਮੈਂ ਕਦੇ ਵੀਡੀਓ ਕਾਲ ਲਾਉਂਦੀ ਤੁਹਾਨੂੰ।
ਨਹੀਂ ਇਹਨੂੰ ਕਿਉਂ ਐ ਕਹਿੰਦੀ ਆ? ਭੈਣ ਨੇ ਵਿਚਾਰੇ ਨੇ ਇੰਨੀਆਂ ਸੋਹਣੀਆਂ ਗੱਲਾਂ ਕੀਤੀਆਂ।
ਹੈ ਹਾਂ, ਉਹ ਕਹਿੰਦੇ ਗਗਨ is too much ਪਗਲੀ।
ਕਹਿੰਦੇ ਅਮਨ is too much ਅਗਲੀ।
ਨਹੀਂ ਸੀ ਇਹ ਜਗਲੀ ਬਗਲੀ।
ਇਹ ਅਗਲੀ ਹੈ ਬਗਲੀ ਜਗਲੀ।
ਜਗਲੀ।
ਸਭ ਨੌਨਸੈਂਸ ਪੀਪਲ ਇਕੱਠੇ ਹੋਏ ਇੱਥੇ ਬਦਤਮੀਜ਼ੀਆਂ ਕਰਨ ਦੇ।
ਦਮਨ ਬੂਹਾ ਖੋਲ, ਕਾ- ਕਾਫੀ।
ਲਓ, ਮੇਰਾ ਵੀ ਮੂੰਹ ਵੇਖ ਲਓ ਇੱਧਰ ਤੁਸੀਂ, ਕਿਹਾ ਜਿਹਾ ਮੇਰਾ ਮੂੰਹ।
So we are going to change the name of our boutique, nonsense
Hello
ਅੱਜ ਮੈਂ ਘੱਟੋ ਘੱਟ ਕੋਈ ਅੱਠ ਦਸ ਡਰੈਸਾਂ ਚੇਂਜ ਕਰ ਲਈਆਂ, ਜਿਹੜੀ ਵੀ ਪਾਵਾਂ ਉਹੀ ਟੈਟ,
ਭੈਣਾਂ ਦਾ ਬੁਟੀਕ। ਖੜ ਜੋ, ਮੇਰੇ ਗੋਡੇ ਆਂਦੇ ਹੋਣੇ।
hello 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 hello.
ਜਿਹੜੀ ਪਾਵਾਂ ਉਹੀ TET. ਬਸ ਇੱਕ ਆਹ ਬਚਿਆ ਸੀ, ਇਹਨੇ ਮੇਰਾ ਪੂਰਾ ਸਾਥ ਦਿੱਤਾ। ਲਓ ਜੀ, ਹੁਣ ਮੇਰੇ ਬਸ ਹੋ ਚੁੱਕੀ, ਮੇਰੇ ਦਿਮਾਗ ਦੀ ਦਹੀਂ ਹੋ ਚੁੱਕੀ ਹੈ। ਅੱਜ ਮੇਰੇ ਕੋਲ ਸਵੇਰ ਦਾ ਇਹਨਾਂ ਨੇ ਬਹੁਤ ਕੰਮ ਕਰਾਇਆ ਤੇ
ਉਹਦੇ ਤੇ ਡੋਲ।
ਅੱਛਾ,
ਹਾਂ, ਤੇ ਹੁਣ ਮੈਂ ਜਾ ਕੇ ਸੌਣਾ ਮੰਗਦਾ ਆ ਤੇ ਪਰ ਮੈਂ ਬਿੱਲ ਵੀ ਬਣਾਉਣਾ ਮੰਗਦਾ ਆ ਇੱਕ ਜਣੇ ਦਾ, ਤੇ ਕੀ ਕਰਾਂ ਸਮਾਂ ਤੋਂ ਬਾਹਰ ਤੇ ਭੈਣਾਂ ਨੂੰ ਐ ਲੱਗਦਾ।
ਤੂੰ ਬਿੱਲ ਬਣਾ ਦੇ, ਅਕਾਊਂਟ ਨੰਬਰ ਮੇਰਾ ਸੈਂਡ ਕਰ ਦੇ, ਮੈਂ ਆਪੇ ਪਵਾ ਲਾਂਗੀ।
ਹਾਂ, ਇਹ ਉਹ ਪੀਪਲ ਜਿਹੜੇ ਕਹਿੰਦੇ ਪੱਕਿਆ ਪਕਾਇਆ ਫਲਾਂ ਨੂੰ ਮਿਲ ਜੇ ਤੇ ਬੂਟਿਆਂ ਨੂੰ ਪਾਣੀ ਕੋਈ ਹੋਰ ਪਾਉਂਦਾ ਰਹੇ। ਅਸੀਂ ਵੀ ਘੱਟ ਨਹੀਂ, ਅਸੀਂ ਵੀ ਰੋੜਾ ਮਾਰ ਕੇ ਫਲ ਤੋੜ ਕੇ ਚਿੱਕੜ ਸੁੱਟ ਦੇਣਾ, ਪਰ ਤੁਹਾਨੂੰ ਨਹੀਂ ਦੇਣਾ ਹੈਗਾ।
ਗਗਨ, ਇਹ ਜਿਹੜੇ ਆਪਣੇ ਕੋਡ ਸੈਟ ਸੇਲ ਕਰਨੇ, ਐਵੇਂ ਹੀ ਕਰਨੇ ਨੇ, ਐਵੇਂ ਹੀ ਪਾ ਕੇ ਖੜਨਾ?
ਐਦਾਂ ਹੀ ਖਲੋਣਾ। ਹਾਂ,
ਇਹ ਇਦਾਂ ਟੱਤ ਟੇਢੀ ਕਰਕੇ ਕਰਨਾ ਪੈਣਾ।
ਕੋਟ ਸਕਣੀ ਬੀਬੀਆਂ ਖਲੋਤੀਆਂ, ਕੋਈ ਐ ਕਰਕੇ, ਕੋਈ ਐ ਕਰਕੇ, ਵੀ ਤੁਸੀਂ ਸਿੱਧੀਆਂ ਖਲੋ, ਸਿੱਧਾ ਕਿਹੜਾ ਕੋਟ ਸਾਡਾ ਦਿਖਦਾ ਨਹੀਂ ਹੈਗਾ।
ਐਦਾਂ ਹੀ ਖੜ ਕੇ ਤੁਸੀਂ ਮੈਨੂੰ, ਮੈਂ ਮੈਂ ਆਪਣੇ ਕਸਟਮਰ ਨੂੰ ਕਿਹਾ, ਮੈਂ ਤੂੰ ਮੈਨੂੰ ਇਦਾਂ ਹੀ ਟੇਢੇ ਹੋ ਕੇ ਫੋਟੋ ਖਿੱਚ ਕੇ ਭੇਜਣੀ।
ਜਿੱਦਾਂ ਤੁਹਾਨੂੰ ਕਿਹਾ ਵੀ ਉੱਤੇ ਕੋਟ ਤੇ ਫੋਟੋ ਬਣੀ ਹੋਈ ਇਹਦੇ ਭੇਜਣੀ।
ਹਾਂ,
ਸਾਡਾ ਬੁਟੀਕ ਪੈ ਗਿਆ ਜੀ ਛੋਟਾ, ਤੇ ਹੁਣ ਸਾਨੂੰ ਸਮਝ ਨਹੀਂ ਆ ਰਹੀ ਬੁਟੀਕ ਕਿੱਥੇ ਬਣਾਈਏ। ਤੇ ਭੈਣੋ, ਵੱਧ ਤੋਂ ਵੱਧ ਸਾਥ ਦਿਓ ਵੀਡੀਓ ਦੇ ਵਿੱਚ ਤੇ ਸਾਡਾ ਦਿਮਾਗ ਚਲਾਓ, ਅਸੀਂ ਕਿਤੇ ਬੁਟੀਕ ਬਣਾਈਏ ਸੋਹਣਾ ਜਿਹਾ।
ਪੈਸੇ
ਪੈਸੇ ਲਾਵਾਂਗੇ ਜੀ, ਹੁਣ ਪੈਸੇ ਥੋੜਾ ਭੈਣਾਂ ਦੇਣੇ ਨੇ ਹੈ।
ਭੈਣਾਂ ਨੇ ਵਿਚਾਰੀਆਂ ਨੇ ਠੇਕਾ ਲਿਆ।
ਠੇਕਾ ਲਿਆ, ਸੂਟ ਬਣਾਉਂਦੇ ਬਹੁਤ ਹੈ ਆਪਣੇ ਕੋਲੋਂ। ਚਲੋ ਜੀ, bye bye, tata, love you ਸਾਰਿਆਂ ਨੂੰ। ਫਤਿਹ ਦੀ ਕੱਛੀ ਵੀ ਦੇਖ ਲਓ। ਫਤਿਹ ਲੁਕਣ ਮੀਚੀ ਵਾਲਾ ਥਾਂ ਹੈ ਕੋਈ।